ਮੇਰੀ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਉਹਦੇ 'ਚ ਗੰਦ ਨਾ ਸੁੱਟਿਆ ਕਰੀਏ ਆਪਾਂ, ਕਿਉਂਕਿ ਆਪਾਂ ਆਪਣੇ ਨੂੰ, ਆਪਣੇ ਪਾਣੀ ਨੂੰ ਬਹੁਤ ਗੰਦਾ ਕਰ ਲਿਆ, ਆਪਣੀ ਹਵਾ ਨੂੰ ਬਹੁਤ ਗੰਦਾ ਕਰ ਲਿਆ। ਇਸ ਵੇਲੇ ਕੋਈ 16 17 ਕਰੋੜ ਬੰਦੇ ਪੰਜਾਬੀ ਬੋਲਦੇ ਨੇ। Punjab 'ਚ ਅਸੀਂ 3 ਕਰੋੜ ਹੀ ਹਾਂ, ਪਰ ਬਾਕੀ ਪਾਕਿਸਤਾਨ 'ਚ ਬਹੁਤ ਨੇ। ਇਹ ਗੱਲ ਸੁਣ ਲਓ ਮੇਰੇ ਧਿਆਨ ਨਾਲ, ਜੇ ਤੁਸੀਂ ਆਪਣੇ ਘਰ ਨਾਲ ਸੱਚੇ ਨਹੀਂ ਗੇ ਨਾ, ਤਾਂ ਤੁਸੀਂ ਆਪਣੇ ਪ੍ਰਾਂਤ ਨਾਲ, ਆਪਣੇ ਮੁਲਕ ਨਾਲ ਵੀ ਸੱਚੇ ਨਹੀਂ ਗੇ।
ਸਰਕਾਰ ਰਾਹਤ ਕਦੋਂ ਤੱਕ ਦਊਗੀ ਆਮ ਲੋਕਾਂ?
ਅਸੀਂ ਨਾਲੋਂ ਨਾਲ ਰਾਹਤ ਦੇਈ ਜਾ ਰਹੇ, ਕੋਈ ਜਿਹੀ ਗੱਲ ਨਹੀਂ ਹੈਗੀ।
ਕਿਸਾਨਾਂ ਨੇ ਪੱਕਾ ਮੋਰਚਾ ਲਾਉਣ ਦੀ ਗੱਲ ਕਹੀ ਹੈ, ਕਿਸ ਤਰੀਕੇ ਨਾਲ ਦੇਖਦੇ ਹੋ?
ਕਿਸਾਨਾਂ ਨਾਲ ਸਾਡੇ ਆਪਣੇ ਨੇ ਨਾ, ਸਾਡੇ ਆਪਣੇ ਭਰਾ ਨੇ ਸਾਡੇ, ਅਸੀਂ ਉਹਨਾਂ ਨਾਲ ਆਪੇ ਕਰ ਲਾਂਗੇ।
ਲੁਧਿਆਣਾ ਦੇ ਵਿੱਚ ਅੱਜ ਡੀ ਜ਼ੋਨ ਦੇ ਵਿੱਚ ਇੰਦਰਬੀਰ ਸਿੰਘ ਨਿੱਝਰ ਸਥਾਨਕ ਸਰਕਾਰਾਂ ਮੰਤਰੀ ਪਹੁੰਚ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਲੁਧਿਆਣਾ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਨੇ, ਡੀ ਜ਼ੋਨ ਦੇ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਰੱਖਿਆ ਗਿਆ ਹੈ ਸੰਘਰਸ਼ ਕਮੇਟੀ ਦੇ ਵੱਲੋਂ, ਜਿਹੜੀ ਮੁਲਾਜ਼ਮ ਸੰਘਰਸ਼ ਕਮੇਟੀ ਹੈ ਨਗਰ ਨਿਗਮ ਦੀ, ਉਹਨਾਂ ਦੇ ਵੱਲੋਂ ਇੱਕ ਨਵੇਂ ਸਾਲ ਨੂੰ ਲੈ ਕੇ ਇੱਕ ਪ੍ਰੋਗਰਾਮ ਰੱਖਿਆ ਗਿਆ ਧਾਰਮਿਕ, ਉਹਦੇ ਵਿੱਚ ਸ਼ਿਰਕਤ ਕਰ ਰਹੇ ਨੇ। ਸਿੱਧਵਾਂ ਕਨਾਲ ਨਹਿਰ ਦਾ ਇੱਕ ਪ੍ਰੋਗਰਾਮ ਹੈ, ਉਹਦੇ ਵਿੱਚ ਸ਼ਿਰਕਤ ਕਰਨੀ ਹੈ ਤੇ ਕੀ ਕੀ ਉਹਨਾਂ ਦਾ ਅੱਜ ਇੱਥੇ ਪਹੁੰਚਣ ਦਾ ਮਕਸਦ ਸੀਗਾ। ਖਾਸ ਕਰ ਸੰਘਰਸ਼ ਕਮੇਟੀ ਦੇ ਨਾਲ ਉਹਨਾਂ ਦਾ ਤਾਲਮੇਲ ਹੈ, ਕਿਉਂਕਿ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀਆਂ ਨੇ। ਕੱਚੇ ਮੁਲਾਜ਼ਮਾਂ ਦੀ ਹੱਲੇ ਤੱਕ ਰੌਲਾ ਚੱਲਦਾ ਪਿਆ, ਕੁਝ ਮੁਲਾਜ਼ਮ ਪੱਕੇ ਜ਼ਰੂਰ ਹੋ ਗਏ ਨੇ ਪਰ ਕੁਝ ਇਹਦੇ ਵਿੱਚ ਰਹਿ ਗਏ ਨੇ। ਗੱਲਬਾਤ ਕਰਾਂਗੇ ਸਥਾਨਕ ਸਰਕਾਰਾਂ ਦੇ ਮੰਤਰੀ ਇੰਦਰਬੀਰ ਸਿੰਘ ਨਿੱਝਰ ਜੀ ਨਾਲ।
ਪਹਿਲਾਂ ਅੱਜ ਜਿਹੜਾ ਸਮਾਗਮ ਵੀ ਆ ਔਰ ਇਸ ਦੇ ਨਾਲ ਨਾਲ ਜਿਹੜੀ ਹੈ ਸਿੱਧਵਾਂ ਕੈਨਾਲ ਨਹਿਰ ਦੀ ਜਿਹੜੀ ਸਫਾਈ ਦੀ ਮੁਹਿੰਮ ਵੀ ਸ਼ੁਰੂਆਤ ਕਰਨ ਜਾ ਰਹੇ ਹੋ।
ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਮਾਗਮ ਰੱਖਿਆ ਇੱਥੇ ਜਿਹੜੇ ਡੀ ਜ਼ੋਨ ਦੇ ਸਾਰੇ ਲੁਧਿਆਣੇ ਦੇ ਸੰਘਰਸ਼ ਕਮੇਟੀ ਨੇ, ਔਰ ਪਹਿਲੀ ਤਰੀਕ ਨੂੰ ਚੰਡੀਗੜ੍ਹ ਰੱਖਿਆ ਸੀਗਾ, ਅੱਜ ਇੱਥੇ ਰੱਖਿਆ ਇਹਨਾਂ ਨੇ ਤੇ ਬੜਾ ਚੰਗਾ ਲੱਗਦਾ ਹੈ। ਸਭ ਨੂੰ ਮਿਲ ਲਾਂਗੇ ਇਸੇ ਬਹਾਨੇ, ਸਭ ਨਾਲ ਗੱਲਬਾਤ ਕਰ ਲਾਂਗੇ, ਮੁਸ਼ਕਲਾਂ ਸੁਣ ਲਾਂਗੇ ਇਹਨਾਂ ਦੀਆਂ, ਆਪਣੀ ਜਿਹੜੀ ਸਾਡੀ ਇਹਨਾਂ ਬਾਰੇ ਰਾਏ ਹੈ, ਕੋਈ ਓਪੀਨੀਅਨ ਹੈ, ਕੁਛ ਚਾਹੁੰਦੇ ਕੋਈ ਕੰਮ ਕਰਾਉਣਾ ਕਰਾ ਲਾਂਗੇ ਇਹਨਾਂ ਕੋਲ। ਤੋ ਉਹਦੇ ਬਾਅਦ ਜਿਹੜੀ ਕਨਾਲ, ਸਿੱਧਵਾਂ ਕਨਾਲ, ਜਿਹੜੀ ਸਾਡੀ ਖੁਸ਼ਕਿਸਮਤੀ ਹੈ ਕਿ ਇੰਨਾ ਵੱਡਾ ਵਾਟਰ ਬਾਡੀ ਸਾਡੇ ਸ਼ਹਿਰ ਦੇ ਵਿੱਚੋਂ ਲੰਘਦੀ ਹੈ ਔਰ ਉਹਨੂੰ ਅਸੀਂ ਸਾਫ਼ ਨਹੀਂ ਰੱਖ ਪਾ ਰਹੇ, ਸੋ ਉਹਦੀ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਹੈ। ਉਹਦੇ ਬਾਅਦ ਸਾਈਡ 'ਤੇ ਜੰਗਲਾ ਵੀ ਲਾਵਾਂਗੇ। ਔਰ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਉਹਦੇ 'ਚ ਗੰਦ ਨਾ ਸੁੱਟਿਆ ਕਰੀਏ ਆਪਾਂ, ਕਿਉਂਕਿ ਆਪਾਂ ਆਪਣੇ ਨੂੰ, ਆਪਣੇ ਪਾਣੀ ਨੂੰ ਬਹੁਤ ਗੰਦਾ ਕਰ ਲਿਆ, ਆਪਣੀ ਹਵਾ ਨੂੰ ਬਹੁਤ ਗੰਦਾ ਕਰ ਲਿਆ। ਰਲ ਮਿਲ ਕੇ ਸਾਰੇ ਕੰਮ ਹੋਣੇ ਨੇ। ਸੋ ਇਹ ਜਿਹੜਾ ਸਿਸਟਮ ਹੈ, ਜੇ ਕੋਈ ਚੀਜ਼ ਸੁੱਟਣਾ ਚਾਹੁੰਦੇ ਇਹਨੂੰ ਉਹਨੂੰ ਕੋਈ ਧਾਰਮਿਕ ਚਿੰਨ੍ਹ ਹੋਣ, ਉਹਨਾਂ ਨੂੰ ਇੱਕ ਕਾਮਨ ਜਗ੍ਹਾ ਰੱਖ ਸਕਦੇ ਹਾਂ, ਉੱਥੇ ਸਭ ਰੱਖ ਦੇਣ ਤੇ ਅਸੀਂ ਆਪ ਹੀ ਮਿਊਨਿਸਪੈਲਿਟੀ ਔਰ ਡਿਸਪੋਜ਼ ਕਰਦੇ ਉਹਨਾਂ ਨੂੰ।
ਸੋ ਅੱਜ ਸ਼ੁਰੂ ਕਰਾਂਗੇ ਦੋਵੇਂ ਕੰਮ ਜੀ।
ਨਿੱਝਰ ਸਾਹਿਬ, ਐਨਜੀਟੀ ਕੋਲ ਵੀ ਮਾਮਲਾ ਹੈ ਜਿਹੜਾ ਪਹੁੰਚ ਚੁੱਕਿਆ ਹੈਗਾ, ਤਾਂ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਾਡਾ ਜਿਹੜਾ ਵਾਤਾਵਰਨ ਹੈਗਾ ਉਸ ਨੂੰ ਸ਼ੁੱਧ ਰੱਖਣਾ ਬੜਾ ਜ਼ਰੂਰੀ ਹੈਗਾ।
ਨਹੀਂ, ਇਹਦੇ ਵਿੱਚ ਕੋਈ ਦੇਖੋ, ਸਾਨੂੰ ਐਨਜੀਟੀ ਦੀ ਲੋੜ ਹੀ ਨਹੀਂ ਹੈ। ਅਸੀਂ ਸਿਆਣੇ, ਸਾਡੀ ਧਾਰਮਿਕ ਪੁਸਤਕਾਂ ਕਹਿੰਦੀਆਂ, ਤੁਸੀਂ ਪੁਰਾਣੀ ਕੋਈ ਫੋਟੋ ਜਿਹੜੇ ਤਸੱਵਰ ਹੁੰਦੇ ਆ, ਰਿਸ਼ੀ ਮੁਨੀ ਬੈਠੇ ਹੁੰਦੇ ਸੀਗੇ, ਕੀ ਲੱਗਾ ਕੀ ਹੁੰਦਾ, ਲਾਗੇ ਝੀਲ ਹੁੰਦੀ ਸੀਗੀਆਂ, ਲਾਗੇ ਦਰਿਆ ਵਗਦਾ ਹੁੰਦਾ ਸੀਗਾ ਤੇ ਕੁਟੀਆ ਹੁੰਦੀ ਸੀਗੀ। ਸੋ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਸਾਡੇ ਸ਼ਹਿਰ ਦੇ ਵਿੱਚੋਂ ਲਾਗੋਂ ਦਰਿਆ ਨਿਕਲ ਰਿਹਾ, ਨਹਿਰ ਏਡੀ ਸੋਹਣੀ ਵਿੱਚੋਂ ਨਿਕਲ ਰਹੀ ਹੈ। ਜਿੰਨੇ ਨਹਿਰਾਂ ਤੁਹਾਡੇ ਲੁਧਿਆਣੇ ਲਾਗੋਂ ਨਿਕਲਦੀਆਂ, ਕਿਤੇ ਵੀ ਨਿਕਲਦੀਆਂ, ਤੇ ਅਸੀਂ ਗੰਦੀਆਂ ਕਰੀ ਜਾ ਰਹੇ ਉਹਨਾਂ ਨੂੰ।
ਨਿੱਝਰ ਸਾਹਿਬ, ਪਹਿਲਾਂ ਲੋਕ ਕਹਿੰਦੇ ਸੀ ਵੀ ਅਫਸਰਸ਼ਾਹੀ ਕੰਮ ਨਹੀਂ ਕਰ ਰਹੀ, ਹੁਣ ਐਮਐਲਏ ਵੀ ਕਹਿਣ ਲੱਗ ਗਏ ਨੇ ਵੀ ਅਫਸਰ ਸਾਡੀ ਸੁਣਦੇ ਨਹੀਂ।
ਨਹੀਂ, ਇਹੋ ਜਿਹੀ ਗੱਲ ਤੇ ਕੋਈ ਨਹੀਂ ਹੈ, ਅਫਸਰ ਸੁਣਦੇ ਨੇ ਕੋਈ।
ਵਿਧਾਇਕ ਗੁਰਪ੍ਰੀਤ ਗੋਗੀ ਜੀ ਦੇ ਨਾਲ ਇਸ ਤਰੀਕੇ
ਮੈਂ ਉਹਨਾਂ ਨੂੰ ਪੁੱਛ ਕੇ ਵੇਖ ਲਾਂਗਾ, ਉਹਨਾਂ ਨੂੰ ਪੁੱਛ ਕੇ ਵੇਖ ਲਾਂਗਾ, ਜੇ ਕੋਈ ਮੁਸ਼ਕਲ ਹੋਏਗੀ ਆਪਾਂ ਹੱਲ ਕਰ ਲਾਂਗੇ ਉਹਨਾਂ ਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਇਸ ਤੋਂ ਇਲਾਵਾ ਸਰ ਗੱਲ ਕਰੀਏ, ਜਿਸ ਤਰੀਕੇ ਨਾਲ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਸਰਕਾਰ ਯਤਨ ਕਰ ਰਹੀ ਹੈ, ਪਰ ਦੂਜੇ ਪਾਸੇ ਐਮਪੀ ਰਵਨੀਤ ਬਿੱਟੂ ਨੇ ਕਿਹਾ ਕਿ ਆਪਣੇ ਸਰਕਾਰੀ ਅਦਾਰਿਆਂ ਤੇ ਇਸ ਤੋਂ ਇਲਾਵਾ ਆਪਣੇ ਜਿਹੜੇ ਸਰਕਾਰ ਉਹਨੂੰ ਪੰਜਾਬੀ ਨੂੰ ਇੰਪਲੀਮੈਂਟ ਕਰੇ, ਨਾ ਕਿ ਲੋਕਾਂ ਨੂੰ ਜਬਰੀ
ਕਹਿੰਦੇ ਤੁਗਲਕੀ ਫਰਮਾਨ ਹੈ ਵੀ ਧੱਕਾ ਨਾ ਕੀਤਾ ਜਾਵੇ, ਇਹ ਪਿਆਰ
ਤੁਗਲਕੀ ਵਾਲੀ ਗੱਲ ਨਹੀਂ ਹੈ ਇਹ, ਮੈਂ ਕਿਸੇ ਹੱਦ ਤੱਕ ਗੱਲ ਮੰਨਦਾ, ਸਾਰੇ ਕੰਮ ਪਿਆਰ ਨਾਲ ਹੁੰਦੇ ਨੇ। ਸੋ ਇਹ ਪੰਜਾਬੀ ਜੇ ਮਾਂ ਬੋਲੀ ਸਾਰੇ ਲਿਖਾਂਗੇ, ਕਿੰਨੀ ਆਬਾਦੀ ਬੋਲਦੀ ਪੰਜਾਬੀ ਭਲਾ? ਇਸ ਵੇਲੇ ਕੋਈ 16-17 ਕਰੋੜ ਬੰਦੇ ਪੰਜਾਬੀ ਬੋਲਦੇ ਨੇ। Punjab 'ਚ ਅਸੀਂ 3 ਕਰੋੜ ਹੀ ਹਾਂ, ਪਰ ਬਾਕੀ ਪਾਕਿਸਤਾਨ 'ਚ ਬਹੁਤ ਨੇ। ਪਾਕਿਸਤਾਨ 'ਚ ਸਭ ਤੋਂ ਵੱਡਾ ਸੂਬਾ ਤੇ Punjab ਹੀ ਹੈ ਨਾ। ਔਰ Punjab ਇੱਕ ਆਪਣੇ ਨੇਸ਼ਨ ਹੈ, Punjab ਇੱਕ ਆਪਣੇ ਆਪ 'ਚ ਇੱਕ ਪ੍ਰਾਂਤ ਨਹੀਂ ਹੈ, Punjab ਮੁਲਕ ਆਪਣੇ ਨੇਸ਼ਨ ਹੈ ਆਪਣੇ ਆਪ 'ਚ ਜਿਹੜਾ Punjab ਹੈ। ਔਰ ਮੈਂ ਹਮੇਸ਼ਾ ਔਰ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ। ਸੋ ਇਸ ਗੱਲ ਦੀ ਜੇ ਬਿੱਟੂ ਸਾਹਿਬ ਨੂੰ ਨਾ ਵੀ ਕਹਿੰਦੇ ਤਾਂ ਕੋਈ ਮਾੜੀ ਗੱਲ ਨਹੀਂ ਸੀਗੀ, ਕਿਉਂਕਿ ਜੇ ਪੰਜਾਬੀ ਅਸੀਂ ਲਾਗੂ ਕਰਨੀ ਚਾਹੁੰਦੇ ਹਾਂ ਤੇ ਕੋਈ ਮਾੜੀ ਗੱਲ ਨਹੀਂ। ਇੱਥੇ ਨਹੀਂ ਕਰਾਂਗੇ ਤੇ ਜਾ ਕੇ ਕਿੱਥੇ ਕਰਾਂਗੇ? ਜਾ ਕੇ ਬਾਹਰ
ਜਿਹੜੀ ਦੇਸ਼ ਦੀ ਮਾਤਰ ਭਾਸ਼ਾ ਹੈਗੀ ਹਿੰਦੀ, ਉਹ ਕਿੱਥੇ ਸਟੈਂਡ ਕਰਦੀ ਹੈ?
ਦੇਖੋ, ਦੇਸ਼ ਨੂੰ ਜੇ ਤੁਸੀਂ ਟਰੂ ਪੰਜਾਬੀ ਨਹੀਂ ਗੇ, ਤੁਸੀਂ ਟਰੂ ਨੈਸ਼ਨਲਿਸਟ ਵੀ ਨਹੀਂ ਗੇ। ਇਹ ਗੱਲ ਸੁਣ ਲਓ ਮੇਰੇ ਧਿਆਨ ਨਾਲ, ਜੇ ਤੁਸੀਂ ਆਪਣੇ ਘਰ ਨਾਲ ਸੱਚੇ ਨਹੀਂ ਗੇ ਨਾ, ਤਾਂ ਤੁਸੀਂ ਆਪਣੇ ਪ੍ਰਾਂਤ ਨਾਲ, ਆਪਣੇ ਮੁਲਕ ਨਾਲ ਵੀ ਸੱਚੇ ਨਹੀਂ ਗੇ। ਸੋ ਜਿਹੜਾ Punjab ਦਾ ਨਹੀਂ ਬਣ ਕੇ ਰਹਿ ਸਕਿਆ, ਹਿੰਦੁਸਤਾਨ ਦਾ ਕੀ ਬਣ ਕੇ ਰਹੇਗਾ?
ਰਜਿਸਟਰੀਆਂ ਜਿਹੜੀਆਂ ਬੰਦ ਆ, ਹਜੇ ਵੀ ਲੋਕ ਖੱਜਲ ਖੁਆਰ ਹੋ ਰਹੇ ਨੇ। ਸਰਕਾਰ ਰਾਹਤ ਕਦੋਂ ਤੱਕ ਦਊਗੀ ਆਮ ਲੋਕਾਂ ਨੂੰ?
ਅਸੀਂ ਨਾਲੋਂ ਨਾਲ ਰਾਹਤ ਦੇਈ ਜਾ ਰਹੇ ਹਾਂ, ਕੋਈ ਜਿਹੀ ਗੱਲ ਨਹੀਂ ਹੈਗੀ। ਹੁਣ ਦੇਖੋ, ਇੰਨੇ ਕੰਪਲੈਕਸ ਇਸ਼ੂ ਕੀਤੇ ਹੋਏ ਨੇ, ਪੁਰਾਣੀਆਂ ਕਾਲੋਨੀਆਂ ਡਿਵੈਲਪ ਕੀਤੀਆਂ ਹੋਈਆਂ ਨੇ, ਜੇ ਅਸੀਂ ਲੀਗਲਾਈਜ਼ ਕਰਨ ਲਈ ਗਏ, ਲੀਗਲਾਈਜ਼ ਨਹੀਂ ਕੀਤੀਆਂ। ਸੋ ਅਸੀਂ ਸਭ ਲੱਗੇ ਹੋਏ ਹਾਂ, ਅਸੀਂ ਸਾਰੇ ਕਰ ਰਹੇ ਹਾਂ ਇਸ ਬਾਰੇ। ਸਾਨੂੰ ਥੋੜ੍ਹਾ ਟਾਈਮ ਦਿਓ। Thank you so much.
ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂ ਮੈਮ, ਕੀ ਹਾਲ ਹੈ?
ਜੀ, ਫਿਰ ਮੈਂ ਕਿਹਾ ਥੋੜਾ ਜਿਹਾ ਵਿਮਨ ਐਮਪਾਵਰਮੈਂਟ ਸਾਡੇ ਲਈ ਵੀ ਕੁਝ ਕਹਿ ਦਿਓ।
ਖਾਲਿਸਤਾਨ ਨੂੰ ਜਿਹੜੇ
ਆਪਾਂ ਨੇ ਟੌਪਿਕ ਨਾ ਡਿਸਕਸ ਕਰੀਏ, ਕਈ ਨਾਨ ਟੌਪਿਕ ਟੌਪਿਕਸ ਨਾ ਹਰ ਇੱਕ ਨਾਲ
ਪੱਕਾ ਮੋਰਚਾ ਲਾਉਣ ਦੀ ਗੱਲ ਕਹੀ ਹੈ ਸਰ ਕਿਸਾਨਾਂ ਨੇ, ਕਿਸਾਨਾਂ ਨੇ ਪੱਕਾ ਮੋਰਚਾ ਲਾਉਣ ਦੀ ਗੱਲ ਕਹੀ ਹੈ, ਕਿਸ ਤਰੀਕੇ ਨਾਲ ਦੇਖਦੇ ਹੋ?
ਕਿਸਾਨਾਂ ਨਾਲ ਅਸੀਂ, ਸਾਡੇ ਆਪਣੇ ਨੇ ਨਾ, ਸਾਡੇ ਆਪਣੇ ਭਰਾ ਨੇ ਸਾਡੇ, ਅਸੀਂ ਉਹਨਾਂ ਨਾਲ ਆਪੇ ਕਰ ਲਾਂਗੇ ਗੱਲਬਾਤ।
ਮੰਤਰੀ ਸਾਹਿਬ ਦਾ ਕਹਿਣਾ, ਅੱਜ ਮੈਂ ਧਾਰਮਿਕ ਪ੍ਰੋਗਰਾਮ ਦੇ ਵਿੱਚ ਪਹੁੰਚਿਆ ਵਾਂ ਤੇ ਇੱਥੇ ਦੇ ਜਿਹੜੇ ਨਗਰ ਨਿਗਮ ਦੇ ਮੁਲਾਜ਼ਮ ਆ, ਉਹਨਾਂ ਦੇ ਵੱਲੋਂ ਇਹ ਧਾਰਮਿਕ ਪ੍ਰੋਗਰਾਮ ਉਲੀਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਸਿਧਵਾਂ ਕਨਾਲ ਦਾ ਵੀ ਜਿਹੜਾ ਦੌਰਾ ਕਰਨਾ ਹੈ ਤੇ ਉਸ ਤੋਂ ਬਾਅਦ ਲੁਧਿਆਣਾ ਦੇ ਵੱਖ-ਵੱਖ ਏਰੀਆ ਦੇ ਵਿੱਚ ਜਿਹੜੇ ਹੋਰ ਪ੍ਰੋਗਰਾਮ ਆ ਉਹਨਾਂ ਦੇ ਵਿੱਚ ਵੀ ਪਹੁੰਚਣਗੇ। ਜਿਹੜੇ ਕੱਚੇ ਮੁਲਾਜ਼ਮਾਂ ਦੀ ਗੱਲ ਹੈ ਜਾਂ ਐਨਜੀਟੀ ਦੇ ਦਾ ਕਿਹਾ ਗਿਆ, ਐਨਜੀਟੀ ਦੇ ਵੱਲੋਂ ਵੀ ਕਈ ਗਾਈਡਲਾਈਨਸ ਹੈ ਤੇ ਉਹਨਾਂ ਨੇ ਕਿਹਾ ਅਸੀਂ ਐਨਜੀਟੀ ਦੇ ਨਾਲ ਰਾਬਤਾ ਰੱਖਿਆ ਹੋਇਆ ਤੇ ਕੱਚੇ ਮੁਲਾਜ਼ਮਾਂ ਨੂੰ ਜਾਂ ਜਿਹੜੇ ਸਰਕਾਰੀ ਮੁਲਾਜ਼ਮ ਆ ਉਹਨਾਂ ਨੂੰ ਜਿਹੜੀ ਮੁਸ਼ਕਲਾਂ ਆ ਰਹੀਆਂ, ਅਸੀਂ ਉਹਨਾਂ ਦਾ ਵੀ ਹੱਲ ਜਲਦ ਤੋਂ ਜਲਦ ਕੱਢਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, SMZ news Ludhiana.